ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਆਹ ਮੈਂ ਲਿਆਈ ਸੀਗੀ ਸਬਜ਼ੀ ਤੋੜ ਕੇ। ਇਹ ਸਾਡੇ ਘਰੇ ਸਬਜ਼ੀ ਲੱਗਦੀ ਹੈ ਤੇ ਹੁਣ ਮੈਂ ਸੋਚਿਆ ਇਹਨਾਂ ਨੂੰ ਅਲੱਗ-ਅਲੱਗ ਕਰ ਦੇਵਾਂ, ਭਿੰਡੀਆਂ, ਬੈਂਗਣ ਤੇ ਕਰੇਲੇ। ਤੋਰੀਆਂ ਜਿਹੜੀਆਂ ਘੱਟ ਹੁਣ ਨਹੀਂ ਲੱਗਦੀਆਂ ਹੈਗੀਆਂ ਤੇ ਤੋਰੀਆਂ ਵੈਸੇ ਵੀ ਐਤਕੀ ਘੱਟੇ ਲੱਗੀਆਂ, ਪਤਾ ਨਹੀਂ ਸਾਰੇ ਅੱਧੇ ਕਹਿੰਦੇ ਮੀਂਹ ਜਿਹੜੇ ਘੱਟ ਪਏ ਆ ਪਹਿਲਾਂ, ਤੇ ਬਰਸਾਤ ਦੇ ਵਿੱਚ ਤਾਂ ਬਿਲਕੁਲ ਵੀ ਮੀਂਹ ਨਹੀਂ ਪਿਆ ਹੈਗਾ। ਤੇ ਜਿੰਨਾ ਮਰਜ਼ੀ ਤੁਸੀਂ ਪਾਣੀ ਵਗੈਰਾ ਲਗਾ ਲਓ, ਜਦ ਤੱਕ ਜਿਹੜੀ ਕੁਦਰਤੀ ਬਾਰਿਸ਼ ਨਾ ਨਾ ਹੋਵੇ, ਜਦ ਤੱਕ ਨਹੀਂ ਗੱਲ ਬਣਦੀ। ਤੇ ਹੁਣ ਜਿਹੜੇ ਮੀਂਹ ਪਏ ਸੀਗੇ, ਆਹ ਵੀ ਅਸੀਂ ਜਿਹੜੇ ਭਿੰਡੀਆਂ ਵਗੈਰਾ ਦੇ ਬੂਟੇ ਦੁਬਾਰਾ ਲਾਏ ਸੀ, ਉਹ ਹੋਏ। ਪਹਿਲੇ ਜਿਹੜੇ ਬੂਟੇ ਅੱਧੇ ਬੇਕਾਰ ਗਏ ਤੇ ਤੋਰੀਆਂ ਵੀ ਬਸ ਹੁਣ ਥੋੜ੍ਹੀਆਂ ਜਿਹੀਆਂ ਲੱਗੀਆਂ ਸੀਗੀਆਂ ਤੇ ਹੁਣ ਭਿੰਡੀਆਂ ਲੱਗਣ ਲੱਗੀਆਂ। ਤੇ ਆ ਬੈਂਗਣਾਂ ਦੇ ਬੂਟੇ ਤਾਂ ਦੋ ਹੀ ਹੈ ਤੇ ਇਹਨੂੰ ਵੀ ਵਧੀਆ ਹੁਣ ਬੈਂਗਣ ਲੱਗਣ ਲੱਗ ਪਏ। ਤੇ ਘਾਹ ਜਿਹੜਾ ਬਹੁਤ ਜ਼ਿਆਦਾ ਹੋ ਜਾਂਦਾ ਘਰ ਦੀ ਸਬਜ਼ੀ 'ਚ ਤੇ ਮਿਹਨਤ ਬਹੁਤ ਜ਼ਿਆਦਾ, ਪਰ ਵਧੀਆ ਵੀ ਆਪਣੀ ਸਿਹਤ ਲਈ, ਚਲੋ ਥੋੜ੍ਹੀ ਬਹੁਤੀ ਕਰਨੀ ਪੈਂਦੀ ਮਿਹਨਤ। ਪਰ ਅਸੀਂ ਇਹਦੇ ਵਿੱਚ ਕੋਈ ਵੀ ਦਵਾਈ, ਕੋਈ ਛਿੜਕਾਓ ਕੁਛ ਨਹੀਂ ਕਰਦੇ ਹੈਗੇ। ਬਸ ਆਪਣਾ ਜਿਹੜਾ ਘਰ ਦਾ ਢੇਰ ਹੁੰਦਾ ਉਹੀ ਪਾਉਂਦੇ ਹਾਂ। ਤੇ ਆਹ ਹੈਗੇ ਕਰੇਲੇ। ਕਰੇਲੇ ਥੋੜ੍ਹੇ ਉਤਰਦੇ, ਕਰੇਲੇ ਦੀ ਬੇਲ ਵੀ ਹੁਣ ਨਾ ਸੁੱਕ ਜਿਹੀ ਗਈ ਤੇ ਇੰਨੀ ਕੁ ਪਹਿਲਾਂ ਤੋੜ ਕੇ ਰੱਖੇ ਹੋਏ। ਤੇ ਦੇਖਾਂਗੇ ਅੱਧੀ ਕੱਟ ਕੇ ਮੈਂ ਤਾਂ ਬਣਾ ਲੈਂਦੀ ਹੁੰਦੀ ਕਈ ਵਾਰੀ, ਕਦੇ ਕਦੇ ਭਰ ਕੇ ਬਣਾ ਲਈਦੇ। ਤੇ ਅੱਜ ਬਣਾਵਾਂਗੇ ਬੈਂਗਣ ਤੇ ਆਹ ਭਿੰਡੀਆਂ। ਭਿੰਡੀਆਂ ਤਾਂ ਰੋਜ਼ ਦੀ ਰੋਜ਼ ਹੋ ਜਾਂਦੀਆਂ, ਕੱਲ੍ਹ ਥੋੜ੍ਹੀਆਂ ਜਿਹੀਆਂ ਤੋੜ ਕੇ ਫਿਰ ਬਣਾਉਂਗੀ ਕੱਲ੍ਹ ਨੂੰ। ਤੇ ਇਹਨਾਂ ਨੂੰ ਰੱਖ ਦੇਣਾ। ਇੱਥੇ ਮੈਂ ਬਣਾਉਣ ਲੱਗੀ ਬੈਂਗਣਾਂ ਦੀ ਸਬਜ਼ੀ ਤੇ ਥੋੜ੍ਹਾ ਜਿਹਾ ਪਾ ਲਿਆ ਤੇਲ, ਤੇਲ ਦਾ ਤੜਕਾ ਲਗਾਉਂਗੀ ਤੇ ਪਿਆਜ਼ ਕੱਟ ਲਏ। ਹੁਣ ਪਾ ਦੇਵਾਂ ਜੀਰਾ। ਸੁੱਕੀ ਸਬਜ਼ੀ ਨੂੰ ਤਕਰੀਬਨ ਜਿਹੜਾ ਮੈਂ ਤੇਲ ਦਾ ਹੀ ਤੜਕਾ ਲਗਾਉਂਦੀ ਹਾਂ। ਤੇ ਫਿਰ ਪਾ ਦਵਾਂਗੀ ਪਿਆਜ਼। ਪਿਆਜ਼ ਆਪਣਾ ਭੁੱਜ ਰਿਹਾ ਤੇ ਇੱਧਰ ਮੈਂ ਕੱਟ ਲਏ ਆਲੂ। ਤੇ ਆਹ ਦੇਖੋ ਬੈਂਗਣ ਅੱਜ ਮੈਂ ਨਵੇਂ ਤਰੀਕੇ ਨਾਲ ਕੱਟੇ, ਬਰੀਕ ਬਰੀਕ। ਇਹਦੇ ਨਾਲ ਘਰ ਦੇ ਆ, ਜਦੋਂ ਤੁਹਾਨੂੰ ਮੈਂ ਦੱਸਿਆ ਹੀ ਪਹਿਲਾਂ ਵੀਡੀਓ ਦਿਖਾਇਆ, ਸਵੇਰੇ ਲਿਆਈ ਸੀ ਤੋੜ ਕੇ। ਤੇ ਜਦੋਂ ਘਰ ਦੀ ਸਬਜ਼ੀ ਦੂਜੇ ਤੀਜੇ ਦਿਨ ਤਾਂ ਹੋ ਹੀ ਜਾਂਦੀ, ਬੱਚੇ ਵੀ ਅੱਕ ਜਾਂਦੇ ਖਾ ਖਾ ਕੇ। ਤੇ ਇਸ ਲਈ ਅੱਜ ਮੈਂ ਹੋਰ ਤਰੀਕੇ ਨਾਲ ਕੱਟ ਲਈਆਂ। ਇਹ ਮ- ਲੰਬੀਆਂ ਬੈਂਗਣੀਆਂ ਹੈਗੀਆਂ, ਦੂਜੇ ਬੈਂਗਣ ਹੋਵੇ ਤਾਂ ਬੰਦਾ ਭੜਥਾ ਹੀ ਬਣਾ ਲੈਂਦਾ। ਤੇ ਵੈਸੇ ਤਾਂ ਬਹੁਤ ਵਧੀਆ ਬਣਦੀ ਆ।
ਤੁਹਾਨੂੰ ਪਤਾ ਹੀ ਹੈ ਇੱਕੋ ਚੀਜ਼ 'ਚ ਤਾਂ ਮਨ ਅੱਕ ਜਾਂਦਾ। ਤੇ ਆਲੂ ਵੀ ਮੈਂ ਇਸ ਤਰ੍ਹਾਂ ਹੀ ਕੱਟੇ ਆ। ਤੇ ਹੁਣ ਮੈਂ ਇਹ 'ਚ ਪਾ ਲਵਾਂਗੀ ਨਮਕ ਥੋੜ੍ਹਾ ਜਿਹਾ ਆਪਣੇ ਸਵਾਦ ਦੇ ਅਕੋਰਡਿੰਗ, ਤੇ ਫਿਰ ਪਾ ਲਵਾਂਗੇ ਹਲਦੀ ਇਹਦੇ ਵਿੱਚ। ਹਲਦੀ ਜਿਵੇਂ ਤੁਹਾਨੂੰ ਪਤਾ ਹੀ ਹੈ, ਜਿੱਦਾਂ ਅਸੀਂ ਸਾਲ ਦਾ ਮਸਾਲਾ ਇਕੱਠਾ ਹੀ ਪੀਸ ਕੇ ਰੱਖ ਲੈਂਦੇ ਹਾਂ, ਇਹਦੇ 'ਚ ਸਾਰੇ ਮਸਾਲੇ ਪਾਏ ਹੁੰਦੇ, ਤੇ ਮੈਂ ਵਾਧੂ ਕੋਈ ਵੀ ਮਸਾਲਾ ਨਹੀਂ ਪਾਉਂਦੀ ਸਬਜ਼ੀ ਦੇ ਵਿੱਚ। ਇਹਨੂੰ ਭੁੰਨ ਲਵਾਂਗੇ ਥੋੜ੍ਹਾ ਜਿਹਾ। ਮਸਾਲਾ ਭੁੱਜ ਗਿਆ ਜਿਹੜਾ, ਤੇ ਹੁਣ ਅਸੀਂ ਇਹ 'ਚ ਪਾ ਦੇਵਾਂਗੇ ਆਲੂ। ਗੈਸ ਜਿਹੜਾ ਸਿਮ ਕਰ ਦੇਣਾ ਮੈਂ, ਇਹ 'ਚ ਹਜੇ ਬੈਂਗਣ ਨਹੀਂ ਪਾਣੇ ਹੈਗੇ। ਇਹਨੂੰ ਢੱਕ ਕੇ ਅੱਧੀ ਪੰਜ ਮਿੰਟ ਤੱਕ ਬਣਾਉਂਗੀ, ਜਾਂ ਥੋੜ੍ਹੇ ਜਿਹੇ ਆਲੂ ਹੋ ਜਾਣੇ, ਪੰਜਾਹ ਪੰਜਾਹ ਕੁ ਪਰਸੈਂਟ ਹੋ ਜੂਗੇ ਜਾਣੀ ਕਿ, ਫਿਰ ਮੈਂ ਇਹ 'ਚ ਬੈਂਗਣ ਪਾਣੇ। ਜੇ ਬੈਂਗਣ ਨਾਲ ਹੀ ਪਾਤੇ ਤਾਂ ਘੁਲ ਜਾਣੇ, ਫਿਰ ਉਹ ਵਧੀਆ ਨਹੀਂ ਲੱਗਦੀ ਸਬਜ਼ੀ। ਤੇ ਅੱਜ ਮੈਂ ਇਸ ਤਰ੍ਹਾਂ ਹੀ ਬਣਾਉਂਗੀ। ਕਦੇ ਕਦੇ ਮੈਂ ਘੁਲਵੀਂ ਮਿਲਵੀਂ ਜਿੱਦਾਂ ਬਣਾ ਲੈਂਦੀ ਹਾਂ, ਥੋੜ੍ਹਾ ਜਿਹਾ ਪਾਣੀ ਵੀ ਪਾ ਦਿੰਦੀ ਹੁੰਦੀ ਹਾਂ, ਪਰ ਅੱਜ ਕੁਛ ਨਹੀਂ ਪਾਉਣਾ, ਸਿਮ 'ਤੇ ਬਣਾਉਣੀ ਹੈ ਇਸ ਤਰ੍ਹਾਂ ਕਰਕੇ। ਇਹਨੂੰ ਢੱਕ ਕੇ ਰੱਖ ਦਿੰਦੇ ਹਾਂ। ਮਿਰਚਾਂ ਵੀ ਬਾਅਦ 'ਚ ਪਾਉਂਗੀ। ਕੀ ਹੋਣੇ ਜੇ ਮਿਰਚਾਂ ਪਾਤੀਆਂ ਤਾਂ ਮਿਰਚਾਂ ਜਿਹੜੀਆਂ ਹਰੀਆਂ ਚੜ੍ਹਨ ਲੱਗ ਜਾਂਦੀਆਂ। ਬਾਕੀ ਮਸਾਲਾ ਤਾਂ ਜਿੱਦਾਂ ਤੁਹਾਨੂੰ ਮੈਂ ਦੱਸਿਆ ਹਲਦੀ ਦੇ ਵਿੱਚ ਹੈਗਾ ਸੀ, ਪਾ ਹੀ ਦਿੱਤਾ। ਤੇ ਫਿਰ ਪੰਜ ਮਿੰਟ ਬਾਅਦ ਤੁਹਾਨੂੰ ਦਿਖਾਉਂਦੀ। ਆਲੂ ਆਪਣੇ ਰਿੱਝ ਗਏ ਥੋੜ੍ਹੇ, ਤੇ ਹੁਣ ਪਾਤੇ ਬੈਂਗਣ, ਤੇ ਹੁਣ ਫਿਰ ਢੱਕ ਦੇਣੇ। ਸਿਮ 'ਤੇ ਬਣਾਉਣੀ ਹੈ ਸਬਜ਼ੀ, ਜੇ ਤੇਜ਼ ਜ਼ਿਆਦਾ ਕੀਤੀ ਤਾਂ ਥੱਲੇ ਲੱਗਣ ਦਾ ਡਰ ਹੁੰਦਾ, ਜੇ ਪਾਣੀ ਪਾਓ ਤਾਂ ਫਿਰ ਘੁਲ ਜਿਹੀ ਜਾਂਦੀ ਹੈ। ਇੱਦਾਂ ਸਿਮ 'ਤੇ ਬਣਾਉਣ ਨਾਲ ਵਧੀਆ ਬਣਦੀ। ਆਹ ਲਓ ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ। ਆਹ ਦੇਖੋ ਜੀ, ਅੱਜ ਫਿਰ ਮੈਂ ਭਿੰਡੀਆਂ ਤੋੜਨ ਆਈ ਹਾਂ। ਭਿੰਡੀਆਂ ਜਿਹੜੀ ਰੋਜ਼ ਦੀ ਰੋਜ਼ ਤੋੜਨੀਆਂ ਪੈਂਦੀਆਂ। ਇਸ ਤਰ੍ਹਾਂ ਕਰਕੇ ਮੈਂ ਲਿਫਾਫਾ ਚੜ੍ਹਾ ਲਿਆ ਹੱਥ ਪਰ। ਮੇਰੇ ਨਾ ਹੱਥਾਂ ਦੀ ਖਾਰਸ਼ ਬਹੁਤ ਹੋਣ ਲੱਗ ਜਾਂਦੀ ਭਿੰਡੀਆਂ ਦੀ, ਦੋ ਦਿਨ ਤੱਕ ਜਿਹੜੀ ਖਾਜ ਨਹੀਂ ਹਟਦੀ ਹੈਗੀ। ਤੇ ਕੱਲ੍ਹ ਜਿਹੜੀ ਤੁਹਾਨੂੰ ਮੈਂ ਪਹਿਲਾਂ ਦਿਖਾਈਆਂ, ਉਹ ਕੱਲ੍ਹ ਤੋੜ ਕੇ ਲੈ ਕੇ ਗਈ ਸੀ, ਤੇ ਅੱਜ ਫੇਰ ਹੋ ਗਈਆਂ। ਤੇ ਆਹ ਵਿੱਚ ਅਸੀਂ ਲਾਏ ਹੋਏ ਸਰ੍ਹੋਂ, ਪਾਲਕ ਵਗੈਰਾ, ਜਿਹੜਾ ਸਰਦੀਆਂ ਦਾ ਸਾਰਾ ਕੁਛ ਲਾਤਾ।
ਆਹ ਦੇਖੋ, ਕੁਛ ਬੂਟੇ ਇੱਧਰ ਆ, ਕੁਛ ਇੱਧਰ। ਤੇ ਆਹ ਹੈਗੀ ਕਰੇਲਿਆਂ ਦੀ ਵੇਲ, ਆਹ ਤੋਰੀਆਂ ਦੀ ਸੁੱਕ ਗਈ। ਤੇ ਆਹ ਹੈਗੇ ਬੈਂਗਣ। ਬੈਂਗਣ ਨਹੀਂ ਅੱਜ ਤੋੜਨੇ, ਬੈਂਗਣ ਮੈਂ ਬਣਾ ਲਏ ਸੀ। ਤੇ ਮੈਂ ਸਿਰਫ ਭਿੰਡੀਆਂ ਤੋੜਨ ਆਈ ਹਾਂ। ਜੇ ਨਾ ਤੋੜੋ ਨਾ, ਪੱਕ ਜਾਂਦੀਆਂ। ਬੈਂਗਣਾਂ ਦਾ ਇੱਕ ਬੂਟਾ ਗੋਲ ਬੈਂਗਣਾਂ ਦਾ, ਬਾਕੀ ਸਾਰੇ ਦੂਜੀ ਲੰਬੀਆਂ ਬੈਂਗਣੀਆਂ। ਇਹ ਜਿਹੜੇ ਗਰਮੀਆਂ 'ਚ ਪਹਿਲਾਂ ਲਾਏ ਸਾਰੇ ਬੂਟੇ ਖਰਾਬ ਹੋ ਗਏ, ਪੱਟ ਦਿੱਤੇ ਸੀਗੇ। ਇਹ ਦੁਬਾਰਾ ਜਿਹੜੇ ਭਿੰਡੀਆਂ ਦੇ ਲਾਏ। ਆਹ ਲੰਬੀਆਂ ਬੈਂਗਣੀਆਂ, ਆਹ ਦੇਖੋ ਬੂਟਾ ਜਿਹੜਾ ਕਿੰਨਾ ਭਾਰਾ ਹੋ ਗਿਆ। ਇਹ ਸਿਰਫ ਦੋ ਬੂਟੇ ਆ ਤੇ ਬਹੁਤ ਜ਼ਿਆਦਾ ਹੁਣ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਲੱਗ ਰਹੇ ਆ ਬੈਂਗਣ ਤੇ ਭਿੰਡੀਆਂ ਵੀ ਆਪਣੀਆਂ। ਤੇ ਬਾਕੀ ਆ ਇੱਧਰ ਪਾਲਕ ਵਗੈਰਾ ਲਾਤੀ, ਪਾਲਕ, ਮੇਥੀ ਤੇ ਧਨੀਆ। ਤੇ ਆ ਵੱਟਾਂ ਤੇ ਲਾਤੇ ਮੂਲੀਆਂ ਤੇ ਸ਼ਲਗਮਾਂ ਦੇ ਬੀਜ। ਤੇ ਬਾਕੀ ਆ ਬਾਅਦ ਚੋਂ ਉੱਥੇ ਸਾਫ਼ ਕਰਕੇ ਫਿਰ ਲਸਣ ਲਾਵਾਂਗੇ। ਹਜੇ ਆ ਕਰੇਲੇ ਵਗੈਰਾ ਲੱਗਦੇ ਪਏ ਥੋੜ੍ਹੇ। ਸਾਰਾ ਬਾਰਿਸ਼ ਦਾ ਚੱਕਰ ਹੈ, ਬਾਰਿਸ਼ ਇੱਕ ਪੈ ਜਾਵੇ ਨਾ ਤੇ ਆਪਾਂ ਜਿਹੜੀ ਪੇੜ ਪੌਦਿਆਂ ਦੀ ਰੌਣਕ ਲੱਗੇ ਹੋ ਜਾਂਦੀ। ਵੈਸੇ ਪਾਣੀ ਲਗਾਉਂਦੇ ਤਾਂ ਹੈਗੇ, ਪਰ ਉਹ ਗੱਲ ਨਹੀਂ ਬਣਦੀ। ਜਦੋਂ ਅਸੀਂ ਕੋਈ ਵੀ ਛਿੜਕਾਅ ਵਗੈਰਾ ਨਹੀਂ ਕਰਦੇ, ਫਿਰ ਤਾਂ ਬਾਰਿਸ਼ ਨਾਲ ਹੀ ਵਧੀਆ ਹੁੰਦਾ, ਨਹੀਂ ਤਾਂ ਫਿਰ ਫਾਲਤੂ ਜਿਹੜੀ ਉਹ ਦਵਾਈਆਂ ਪਾਣੀਆਂ ਪੈਂਦੀਆਂ ਤੇ ਉਹ ਅਸੀਂ ਕਦੇ ਪਾਉਂਦੇ ਨਹੀਂ ਹੈਗੇ। ਘਾਹ ਇੱਥੇ ਬਹੁਤ ਜ਼ਿਆਦਾ ਸੀ, ਮੈਂ ਤਿੰਨ ਦਿਨ ਲਗਾ ਕੇ ਨਾ ਸਾਰਾ ਘਾਹ ਪਹਿਲਾਂ ਸਾਫ਼ ਕੀਤਾ, ਫਿਰ ਇਹ ਲਗਾਇਆ ਇੱਥੇ ਸਾਰਾ ਕੁਛ। ਚਲੋ ਜੀ, ਹੁਣ ਮੈਂ ਪਹਿਲਾਂ ਭਿੰਡੀਆਂ ਤੋੜ ਲਵਾਂ। ਆਹ ਦੇਖੋ, ਭਿੰਡੀਆਂ ਮੈਂ ਤੋੜ ਲਈ। ਗਰਮੀ 'ਚ ਬੁਰਾ ਹਾਲ ਹੋ ਗਿਆ, ਬਹੁਤ ਜ਼ਿਆਦਾ ਗਰਮੀ ਪੈਂਦੀ ਤਿੰਨ ਚਾਰ ਦਿਨ ਤੋਂ। ਤੇ ਆਹ ਕੱਲ੍ਹ ਦੀਆਂ ਪਈਆਂ ਤੇ ਇਹਨਾਂ ਨੂੰ ਇਕੱਠੀਆਂ ਧੋ ਕੇ ਰੱਖ ਲੂੰਗੀ ਤੇ ਸ਼ਾਮ ਨੂੰ ਬਣਾਵਾਂਗੇ। ਇੰਨੀ ਜ਼ਿਆਦਾ ਗਰਮੀ ਲੱਗੀ, ਉੱਪਰੋਂ ਹੱਥਾਂ ਦੀ ਖਾਰਸ਼, ਤੇ ਦੂਜੇ ਜਣੇ ਦੇਖਣ ਵਾਲੇ ਨੂੰ ਇੱਦਾਂ ਲੱਗਦਾ ਵੀ ਘਰ ਦੀ ਸਬਜ਼ੀ ਲੱਗਦੀ ਵੀ ਪਤਾ ਨਹੀਂ ਘਰ ਦੀ ਸਬਜ਼ੀ ਖਾਣੀ ਸੌਖੀ ਹੈ। ਭਲਾ ਦੱਸਿਓ ਜਿਨ੍ਹਾਂ ਜਿਨ੍ਹਾਂ ਨੇ ਲਾਈ ਵੀ ਕਮੈਂਟ ਕਰਕੇ ਕਿ ਘਰ ਦੀ ਸਬਜ਼ੀ ਖਾਣੀ ਸੌਖੀ ਹੈ। ਬਹੁਤ ਜ਼ਿਆਦਾ ਕੇਅਰ ਕਰਨੀ ਪੈਂਦੀ ਘਰ ਦੀ ਸਬਜ਼ੀ ਦੀ। ਤੇ ਰੱਬ ਨੂੰ ਮੈਨੂੰ ਲੱਗਦਾ ਇਸ ਵਾਰ ਮਹੀਨੇ ਦਾ ਭੁਲੇਖਾ ਲੱਗ ਗਿਆ, ਇਹ ਬਣਾਤਾ ਭਾਦੋ ਮਹੀਨਾ, ਭਾਦੋ 'ਚ ਬਣਾਇਆ ਤਾਂ ਸਾਉਣ ਮਹੀਨਾ। ਗਰਮੀ ਬਹੁਤ ਜ਼ਿਆਦਾ ਹੋਈ ਵੀ।
ਚਲੋ, ਇੰਨੀ ਕੁ ਸੀਗੀ ਮੇਰੀ ਵੀਡੀਓ। ਤੇ ਹੁਣ ਜਿਹੜੀਆਂ ਅਸੀਂ ਭਿੰਡੀਆਂ ਧੋ ਕੇ ਰੱਖ ਦਈਏ ਤਾਂ ਕਿ ਜਦ ਤੱਕ ਸ਼ਾਮ ਨੂੰ ਸਬਜ਼ੀ ਬਣਾਉਣੀ ਹੈ, ਸੁੱਕ ਜਾਣ ਤੇ ਫਿਰ ਜਿਹੜੀ ਸਬਜ਼ੀ ਬਣਾਉਣ ਨੂੰ ਟਾਈਮ ਨਹੀਂ ਲੱਗਣਾ ਤੇ ਚੰਗੀ ਤਰ੍ਹਾਂ ਸੁੱਕ ਵੀ ਜਾਂਦੀਆਂ, ਤੇ ਜੇਕਰ ਗਿੱਲੀਆਂ ਰਹਿ ਜਾਣ ਤਾਂ ਕਿ ਸਬਜ਼ੀ ਆਪਣੀ ਜਿਹੜੀ ਲੇਸ ਛੱਡ ਦਿੰਦੀ ਹੈ। ਤੇ ਜ਼ਰੂਰ ਵੀਡੀਓ ਨੂੰ ਲਾਈਕ ਕਰਿਓ ਤੇ ਫੁੱਲ ਵਾਚ ਕਰਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ। ਮੈਂ ਵਾਹਿਗੁਰੂ ਅੱਗੇ ਹਮੇਸ਼ਾ ਹੀ ਇਹ ਅਰਦਾਸ ਕਰਦੀ ਹਾਂ, ਤੁਸੀਂ ਸਾਰੇ ਆਪਣੇ ਘਰਾਂ 'ਚ ਹਮੇਸ਼ਾ ਹੀ ਹੱਸਦੇ ਵਸਦੇ ਰਹੋ। ਤੇ ਚੰਗਾ ਜੀ, ਰੱਬ ਰਾਖਾ।